ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਦੀ ਨੈਸ਼ਨਲ ਪ੍ਰੈਜ਼ੀਡੈਂਟ ਆਫ ਇੰਡੀਆ ਭੈਣ ਕੁਮਾਰੀ ਮਾਇਆਵਤੀ ਜੀ ਦਾ 69ਵਾਂ ਜਨਮ ਦਿਨ ਆ। ਸੋ ਇਹ ਸ਼ਹੀਦਾਂ ਦੀ ਧਰਤੀ ਜਸਪਾਲ ਬੰਗਰਾ ਅਸੀਂ ਸਾਰੇ ਹੀ ਬੜੇ ਸ਼ਰਧਾ ਔਰ ਧੂਮਧਾਮ ਨਾਲ ਮਨਾ ਰਹੇ ਹਾਂ ਤੇ ਜਿੱਥੇ ਵੀ ਦੇਸ਼ ਵਿਦੇਸ਼ ਦੋਸਤ ਮਿੱਤਰ ਬੈਠੇ ਆ ਤੇ ਸਾਰਿਆਂ ਨੂੰ ਹੀ ਭੈਣ ਜੀ ਦੇ 69ਵੇਂ ਜਨਮ ਦਿਨ ਤੇ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ ਬੂਟਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦੇਸ਼ ਦੁਨੀਆ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਮੌਕਾ ਦਿੱਤਾ ਔਰ ਭੈਣ ਮਾਇਆਵਤੀ ਜੀ ਦੇ 69ਵੇਂ ਜਨਮ ਦਿਨ ਤੇ ਇਹ ਸ਼ਹੀਦਾਂ ਦੀ ਧਰਤੀ ਤੇ ਅਸੀਂ ਜਿਹੜੀ ਜਗ੍ਹਾ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ 1992 ਦੇ ਵਿੱਚ ਲੈ ਕੇ ਦਿੱਤੀ ਸੀ, ਇਸ ਜਗ੍ਹਾ ਤੇ ਅਸੀਂ ਮਨਾ ਰਹੇ ਹਾਂ ਭੈਣ ਜੀ ਦਾ ਜਨਮ ਦਿਨ 69ਵਾਂ। ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਪੂਰੇ ਦੇਸ਼ ਕੀ, ਪੂਰੇ ਵਰਲਡ ਦੀ ਦੁਨੀਆ ਨੂੰ ਲੱਖ ਲੱਖ ਵਧਾਈ ਹੋਵੇ, ਕਿਉਂਕਿ ਕਿਸੇ ਸ਼ਾਇਰ ਨੇ ਲਿਖਿਆ ਕਿ ਸਤਸੰਗ ਦੇ ਕਰਨ ਨੂੰ ਜਦੋਂ ਆਈਏ, ਸਤਸੰਗ ਦੇ ਕਰਨ ਨੂੰ ਜਦੋਂ ਆਈਏ, ਆਸਾ ਮਨਸਾ ਤ੍ਰਿਸ਼ਨਾ ਮੁਕਾਈ ਹੋਵੇ, ਸਤਸੰਗ ਚੋਂ ਮਿਲਦੀਆਂ ਉਹ ਚੀਜ਼ਾਂ ਜਿਹੜੀ ਕਿਸੇ ਨਾ ਜੱਗ ਚੋਂ ਪਾਈ ਹੋਵੇ। ਭੈਣ ਮਾਇਆਵਤੀ ਵਿੱਚ ਸੰਸਾਰ ਆਏ, ਸਾਰੀ ਸੰਗਤ ਨੂੰ ਮੇਰੀ ਵਧਾਈ ਹੋਵੇ। ਵਧਾਈਆਂ ਦੇ ਪਾਤਰੋਂ ਕਿਉਂ? ਕਿਉਂਕਿ ਜਿਹੜੇ ਸਾਡੇ ਮਹਾਂਪੁਰਖ ਨੇ, ਸਾਡੇ ਰਹਿਬਰ ਨੇ, ਬਾਬਾ ਸਾਹਿਬ ਅੰਬੇਦਕਰ, ਸਾਹੂ ਛਤਰਪਤੀ ਫੂਲੇ ਜੀ ਜਾਂ ਸਾਹਿਬ ਸ੍ਰੀ ਕਾਂਸੀ ਰਾਮ ਜੀ, ਭੈਣ ਮਾਇਆਵਤੀ ਜੀ, ਇਹ ਪੂਰਾ ਦੇਸ਼, ਵਰਲਡ ਜੋ ਸਮਾਜ ਨਾਲ ਸੰਬੰਧਿਤ ਨੇ, ਉਹ ਉਹਨਾਂ ਦੇ ਇਹ ਰਹਿਬਰ ਨੇ, ਉਹਨਾਂ ਦੇ ਇਹ ਗੁਰੂ ਨੇ, ਉਹਨਾਂ ਦੇ ਇਹ ਪੀਰ ਨੇ, ਉਹਨਾਂ ਦੇ ਇਹ ਤਕਦੀਰ ਨੂੰ ਬਦਲਣ ਵਾਲੇ ਰਹਿਬਰ ਨੇ। ਇਸ ਕਰਕੇ ਅਸੀਂ ਪੂਰੇ ਵਰਲਡ ਨੂੰ ਵਧਾਈਆਂ ਦੇ ਰਹੇ ਹਾਂ, ਸਾਰੇ ਭਾਰਤ ਨੂੰ ਵਧਾਈਆਂ ਦੇ ਰਹੇ ਹਾਂ ਵੀ ਅੱਜ ਭੈਣ ਜੀ ਦਾ 69ਵਾਂ ਜਨਮ ਦਿਨ ਆ। ਇਸ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਔਰ ਇਹ ਸ਼ਹੀਦਾਂ ਦੀ ਜਗ੍ਹਾ ਨੂੰ ਅਸੀਂ ਨਤਮਸਤਕ ਕਰਦੇ ਹਾਂ, ਕਿਉਂਕਿ ਇਹ ਸਾਹਿਬ ਸ੍ਰੀ ਕਾਂਸੀ ਰਾਮ ਜੀ ਨੇ 1992 ਦੇ ਵਿੱਚ ਲੈ ਕੇ ਦਿੱਤੀ ਸੀ। ਇਸ ਕਰਕੇ ਸਾਰੀ ਸੰਗਤ ਨੂੰ ਮੇਰੀ ਲੱਖ ਲੱਖ ਵਧਾਈ ਹੋਵੇ। ਇੱਥੇ ਸਾਰੇ ਲੀਡਰ ਸਾਹਿਬਾਨ, ਲੁਧਿਆਣਾ ਜ਼ਿਲ੍ਹੇ ਦੀ ਟੀਮ, ਸਾਡੇ ਪ੍ਰਧਾਨ ਜੱਸੀ ਜੀ, ਬਲਵਿੰਦਰ ਸਿੰਘ ਜੱਸੀ ਜੀ ਅਤੇ ਹਲਕਾ ਪੈਲ ਦੇ ਇੰਚਾਰਜ ਸਿਰਥਲਾ ਜੀ, ਜਗਦੀਪ ਸਿੰਘ ਸਿਰਥਲਾ ਤੇ ਬਿੱਟੂ ਸ਼ੇਰਪੁਰੀ ਪੱਤਰਕਾਰ ਜੀ ਨੇ ਤੇ ਸਾਡੇ ਗਿੱਲ ਹਲਕੇ ਦੇ ਇਸ ਦੇ ਪ੍ਰਧਾਨ ਨੇ ਕੁਲਵੰਤ ਸਿੰਘ ਕਬੱਦੀ ਜੀ, ਬਬਲੂ ਕੁਮਾਰ ਜੀ ਤੇ ਸੂਰਜ ਕੁਮਾਰ ਜੀ, ਇਹ ਸਾਰੇ ਮੇਨ ਅਹੁਦੇਦਾਰ ਨੇ, ਇਹ ਇੱਥੇ ਪਹੁੰਚਿਆ। ਹੋਰ ਵੀ ਸਾਡੇ ਵੀਰ ਬਹੁਤ ਸੰਗਤ ਆਈ ਆ। ਇਸ ਕਰਕੇ ਸਾਰਿਆਂ ਨੂੰ ਅਸੀਂ ਵਧਾਈ ਦਿੰਦੇ ਆ, ਕਿਉਂਕਿ ਸੇਵਾ ਦੇਸ਼ ਦੀ ਜਿੰਦੜੀ ਇਹ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਇਸੇ ਗੱਲੋਂ ਨਹੀਂ ਕਦੇ ਇਤਿਹਾਸ ਬਣਦੇ। ਕਿਹੜੇ ਰਾਜਿਆਂ ਨੇ ਕਿੰਨੇ ਪੂਰ ਜਨਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਹੈ। ਕਿਹੜੀ ਕੌਮ ਨੇ ਕਿੰਨੇ ਮਨਸੂਰ ਜਨਮੇ, ਉਹ ਕੌਮ ਗੁਲਾਮ ਨਹੀਂ ਰਹਿ ਸਕਦੀ, ਜਿਹਨੂੰ ਹੱਸ ਕੇ ਮਰਨ ਦਾ ਝੱਲ ਪੈ ਜੇ। ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ, ਭਾਵੇਂ ਕੱਲ੍ਹ ਪੈ ਜੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਗਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰੋਗਰਾਮ ਬਾਰੇ?
ਜੈ ਭੀਮ, ਜੈ ਭਾਰਤ। ਅੱਜ ਭੈਣ ਕੁਮਾਰੀ ਮਾਇਆਵਤੀ ਜੀ, ਪਾਰਟੀ ਦੀ ਰਾਸ਼ਟਰੀ ਪ੍ਰਧਾਨ, ਉਹਨਾਂ ਦਾ ਅੱਜ ਜਨਮ ਦਿਨ ਆ। ਅੱਜ ਜਿਹੜਾ ਜਨਮ ਦਿਨ ਆ, ਪੂਰੇ ਦੇਸ਼ ਦੇ ਅੰਦਰ ਮਨਾਇਆ ਜਾ ਰਿਹਾ। ਉਹਦੀ ਜਨਮ ਦਿਨ ਜਿਹੜਾ ਪੰਜਾਬ 'ਚ ਤੇ ਲੁਧਿਆਣੇ ਦੇ ਵਿੱਚ ਵੀ ਅੱਜ ਜਸਪਾਲ ਬਾਂਗਰ 'ਚ ਪਾਰਟੀ ਦੇ ਜਿੱਥੇ ਸਮਾਰਕ ਬਣਾਉਣਾ ਹੈ, 92 ਦੇ ਸ਼ਹੀਦਾਂ ਵੇਲੇ ਦੀ ਉਹ ਜਗ੍ਹਾ ਲਈ ਹੋਈ ਆ, ਉਸ ਜਗ੍ਹਾ ਤੇ ਅੱਜ ਇਹ ਪ੍ਰੋਗਰਾਮ ਰੱਖਿਆ ਹੋਇਆ। ਉੱਥੇ ਸਾਰੇ ਹੀ ਇਕੱਠੇ ਹੋ ਰਹੇ ਸਾਥੀ ਜ਼ਿਲ੍ਹੇ ਦੇ। ਅਸੀਂ ਪਾਰਟੀ ਵੱਲੋਂ ਵੱਡੇ ਪੱਧਰ ਤੇ ਅੱਜ ਪ੍ਰੋਗਰਾਮ ਕਰ ਰਹੇ ਹਾਂ। ਸਾਰੇ ਹੀ ਜ਼ਿਲ੍ਹੇ ਦੇ ਲੀਡਰ ਅੱਜ ਉਸ ਮਿਸ਼ਨ ਤੇ ਪਹਿਰਾ ਦੇਣ ਲਈ ਕੰਮ ਕਰਨਗੇ, ਜਿਹੜਾ ਸਾਹਿਬ ਕਾਂਸ਼ੀ ਰਾਮ ਨੇ ਸ਼ੁਰੂ ਕੀਤਾ ਸੀ। ਉਸ ਰਾਜ ਭਾਗ ਦੀ ਪ੍ਰਾਪਤੀ ਲਈ ਅੱਜ ਅਸੀਂ ਸਭ ਮਿਲ ਜੁਲ ਕੇ ਲੱਗਾਂਗੇ। ਸੋ ਪੂਰੇ ਦੇਸ਼ ਵਾਸੀਆਂ ਨੂੰ, ਵਿਦੇਸ਼ 'ਚ ਬੈਠੇ ਲੋਕਾਂ ਨੂੰ ਭੈਣ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ।
ਜੀ ਬਿੱਟੂ ਜੀ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ। ਸਭ ਨਾਲੋਂ ਪਹਿਲਾਂ Desh Duniya ਚੈਨਲ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੀ ਆਵਾਜ਼ ਦੇਸ਼ ਦੇ ਵਿੱਚ ਪਹੁੰਚਾਉਣ ਲਈ ਉਪਰਾਲਾ ਕੀਤਾ। ਅੱਜ ਦੇ ਦਿਨ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਦਾ ਜਨਮ ਦਿਨ ਹੈ। ਸੋ ਸਾਰੇ ਦੇਸ਼ ਵਾਸੀਆਂ ਨੂੰ ਔਰ ਸਮੁੱਚੀ ਲੁਕਾਈ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਤੇ ਜੈ ਭੀਮ, ਜੈ ਭਾਰਤ। ਅੱਜ ਰਵਿਦਾਸ ਮਹਾਰਾਜ ਦਾ ਸ਼ਲੋਕ ਆ, "ਐਸਾ ਚਾਹੂੰ ਰਾਜ ਮੈਂ, ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਇਸ ਨੂੰ ਪੂਰਾ ਕਰਨ ਲਈ, ਇਸ ਵਿਵਸਥਾ ਨੂੰ ਪੂਰਾ ਕਰਨ ਲਈ ਸਾਹਿਬ ਸ੍ਰੀ ਕਾਂਸ਼ੀ ਰਾਮ ਤੇ ਉਹਨਾਂ ਦੇ ਉੱਤਰਾਧਿਕਾਰੀ ਭੈਣ ਕੁਮਾਰੀ ਮਾਇਆਵਤੀ ਜੀ ਨੇ ਸੰਕਲਪ ਲਿਆ ਹੋਇਆ। ਇਸ ਲਹਿਰ ਨੂੰ ਅੱਗੇ ਤੋਂ ਅੱਗੇ ਤੋਰਦੇ ਨੇ। ਅਸੀਂ ਉਹਨਾਂ ਦੇ 69ਵੇਂ ਜਨਮ ਦਿਨ ਤੇ ਸਮੂਹ ਸੰਸਾਰ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਭੈਣ ਕੁਮਾਰੀ ਮਾਇਆਵਤੀ ਤੋਂ ਸੇਧ ਲੈ ਕੇ ਜਿੰਨੀਆਂ ਸੰਸਾਰ ਦੇ ਔਰਤਾਂ ਨੇ, ਉਹਨਾਂ ਨੂੰ ਆਪਦੇ ਹੱਕਾਂ ਦੀ ਖਾਤਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਵਾਂਗ ਜੂਝਣਾ ਚਾਹੀਦਾ, ਤਾਂ ਕਿ ਜਿਹੜੀਆਂ ਨਾਰੀ ਜਾਤੀ ਤੇ ਅੱਤਿਆਚਾਰ ਹੋ ਰਹੇ ਨੇ, ਉਹਦਾ ਡਟ ਕੇ ਮੁਕਾਬਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।